ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਓਏ, ਵੀਡੀਓ ਬਣਾ ਇੱਕ ਵਾਰੀ।
ਬਣੀ ਜਾਂਦੀ।
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਆ ਜਿਹੜੇ ਆ ਬੋਲਿਆ।
ਸਾਥੀਓ, ਅੱਜ ਦਾ ਜਿਹੜਾ ਦਿਹਾੜਾ ਹੈ, ਆਪਾਂ ਨੂੰ ਬਹੁਤ ਹੀ ਔਖਾ ਮਿਲਿਆ ਹੈ। ਆਪਣੇ ਸ਼ਿਕਾਗੋ ਦੇ ਵਿੱਚ ਇਸੇ ਤਰ੍ਹਾਂ ਉਹਨਾਂ ਦੀ ਮੈਨੇਜਮੈਂਟ ਨੇ, ਉਹਨਾਂ ਦੀ ਗਵਰਨਮੈਂਟ ਨੇ ਮਜ਼ਦੂਰਾਂ ਤੇ ਬਹੁਤ ਹੀ ਜ਼ਿਆਦਾ ਤਸ਼ੱਦਦ ਕਰਨ ਲੱਗੇ ਸੀਗੇ। 12-12, 16-16 ਘੰਟੇ ਮਤਲਬ ਡਿਊਟੀ ਲੈਣ ਲੱਗੇ ਸੀਗੇ ਤੇ ਆਪਣੇ ਮਜ਼ਦੂਰ ਸਾਥੀਆਂ ਨੇ ਇੱਕ ਆਪਣੀ ਜਥੇਬੰਦੀ ਬਣਾਈ ਔਰ ਜਥੇਬੰਦੀ ਬਣਾ ਕੇ ਉਹਨਾਂ ਨੇ ਆਪਣੀ ਆਵਾਜ਼ ਬੁਲੰਦ ਕੀਤੀ, ਪਰ ਉਹ ਜ਼ਾਲਮ ਮੈਨੇਜਮੈਂਟ ਨੇ ਉਹਨਾਂ ਨੂੰ ਗੋਲੀਆਂ ਨਾਲ ਭੁੰਨਤਾ। ਜਦੋਂ ਗੋਲੀਆਂ ਨਾਲ ਭੁੰਨਿਆ, ਉਦੋਂ ਆਪਣਾ ਉਹ ਝੰਡਾ ਜਿਹੜਾ ਉਹ ਚਿੱਟਾ ਹੁੰਦਾ ਹੁੰਦਾ ਸੀ, ਪਰ ਜਦੋਂ ਉਹ ਮੈਨੇਜਮੈਂਟ ਨੇ, ਉਹ ਗਵਰਨਮੈਂਟਾਂ ਨੇ ਉਸ ਆਪਣੇ ਮਜ਼ਦੂਰ ਸਾਥੀਆਂ ਨੂੰ ਸ਼ਹੀਦ ਕਰਤਾ ਗੋਲੀਆਂ ਮਾਰ ਕੇ, ਤਾਂ ਉਹ ਜਿਹੜਾ ਚਿੱਟਾ ਝੰਡਾ ਸੀ, ਆਪਣੇ ਸਾਥੀਆਂ ਨੇ ਉਹਨਾਂ ਸਾਥੀਆਂ ਨੂੰ ਉਹ ਆਪਣੇ ਝੰਡੇ ਦੇ ਵਿੱਚ ਲਪੇਟਿਆ ਤੇ ਉਹ ਝੰਡੇ ਨਾਲ ਜਿਹੜਾ ਰੰਗ ਜਿਹੜਾ ਉਹ ਸਾਥੀਆਂ ਦੇ ਖੂਨ ਨਾਲ ਇਹ ਜਿਹੜਾ ਲਾਲ ਹੋਇਆ। ਸੋ ਸਾਥੀਓ, ਇਹ ਬਹੁਤ ਹੀ ਆਪਣੇ ਵਾਸਤੇ ਇੱਕ ਗਰਵ ਦੀ ਗੱਲ ਹੈ ਵੀ ਆਪਣੀ ਵਾਸਤੇ, ਆਪਣੀ ਮਜ਼ਦੂਰ ਜਮਾਤ ਵਾਸਤੇ ਉਹਨਾਂ ਸਾਥੀਆਂ ਨੇ ਆਵਾਜ਼ ਉਠਾਈ ਔਰ ਤਾਂਹੀਓ ਆਪਣੀ ਜਿਹੜੀ ਹੈ ਇਹ 8-8 ਘੰਟੇ ਜਿਹੜੀ ਡਿਊਟੀ ਦਾ ਆਪਾਂ ਆਨੰਦ ਮਾਣ ਰਹੇ ਹਾਂ। ਪਰ ਹੁਣ ਭਾਵੇਂ ਉਹ ਕੇਂਦਰ ਸਰਕਾਰ ਹੈ, ਭਾਵੇਂ ਉਹ ਆਪਣੇ ਪੰਜਾਬ ਸਰਕਾਰ ਹੈ, ਭਾਵੇਂ ਕੋਈ ਹੋਰ ਗਵਰਨਮੈਂਟ ਹੈ ਜਾਂ ਆਪਣੀ ਪਾਵਰ ਮੈਨੇਜਮੈਂਟ ਹੈ, ਇਹ ਉਸੇ ਰਾਹ ਤੇ ਜਿਹੜੀ ਹੈ ਦੁਬਾਰਾ ਫੇਰ ਚੱਲ ਪਈ ਹੈ। ਆਪਣੇ ਰੈਗੂਲਰ ਭਰਤੀ ਕਰਨ ਦੀ ਬਜਾਏ ਇਹ ਠੇਕੇਦਾਰੀ ਸਿਸਟਮ ਜਿਹੜਾ ਹੈ, ਇਹ ਸ਼ੁਰੂ ਕੀਤਾ ਇਹਨਾਂ ਨੇ ਔਰ ਆਪਣੇ ਸਾਥੀਆਂ ਦਾ ਜਿਹੜਾ ਹੈ ਉਹ ਲਹੂ ਪੀ ਜਾਂਦੇ ਆ। ਇਹਨਾਂ ਦੀ ਜਿਹੜੀ ਕਿਰਤ ਹੈ, ਉਹ ਇਹਨਾਂ ਨੂੰ ਬਿਲਕੁਲ ਮਾਮੂਲੀ ਕਿਰਤ ਜਿਹੜੀ ਦੇ ਕੇ ਇਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ। ਆਪਣੀ ਸਾਰੇ ਸਾਥੀਆਂ ਦਾ ਇਹੀ ਇੱਕ ਮਕਸਦ ਹੁੰਦਾ ਹੈ ਵੀ ਭਰਤੀ ਜਿਹੜੀ ਹੈ ਉਹ ਰੈਗੂਲਰ ਕੀਤੀ ਜਾਵੇ। ਇਹ ਜਿਹੜੇ ਗਵਰਨਮੈਂਟ ਦੇ, ਮੈਨੇਜਮੈਂਟ ਦੇ ਮਾੜੇ ਸਿਸਟਮ ਕਰਕੇ।